ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਜ਼ਿਲ੍ਹਾ ਆ ਗਿਆ ਫਿਰੋਜ਼ਪੁਰ, ਤੇ ਨੇੜੇ ਦੀ ਗੱਲ ਕਰ ਲਈਏ ਤਾਂ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਮਿਰਜੇ ਕਿਆਂ ਨੂੰ ਲੱਗ ਜਾਂਦਾ। ਤੇ ਤੁਹਾਨੂੰ ਮਿਲਾਵਾਂਗੇ ਅੱਜ ਫੇਰ ਇੱਕ ਬੰਦੇ ਜਿਹੜੇ ਬੱਚੀ ਦੀ ਤੁਸੀਂ ਦੂਜੇ ਕਿ ਤੀਜੇ ਦਿਨ ਹੀ ਵੀਡੀਓ ਵੇਖ ਲੈਂਦੇ ਆ। ਜਾਨਵਰ ਚਾਹੇ ਇੱਕ ਵਿਖਾਈਏ ਚਾਹੇ ਦੋ, ਪਰ ਦੁਨੀਆ ਤੋਂ ਨਿਆਰੇ ਵਿਖਾਉਂਦਾ ਵੀਰ ਲਿਆ ਕੇ। ਅੱਜ ਤੁਹਾਨੂੰ ਇੱਕ ਸਾਹਮਣੇ ਚੱਲਦੀ ਸਕਰੀਨ ਤੇ ਬੂਰੀ ਨੀਲੀ ਦੀ, ਚਾਰੇ ਖੁਰ ਧੋਤੇ ਸੱਜਣੋ, ਜਿੰਨੀ ਪੂਛ ਚਾਹੀਦੀ, ਅੱਖਾਂ ਟੇਢਾ ਕੱਟ ਤੇ ਕੱਟੀ ਨੂੰ ਵੀ ਦੇਤਾ ਇਹਨੇ ਜਨਮ। ਕਿਆ ਬਾਤ, ਕੱਟੀ ਵੀ ਨੀਲੀ ਦੀ, ਹੀਰੇ ਵਰਗੀ ਕੱਟੀ ਨੂੰ ਜਨਮ ਦੇਤਾ। ਇਹਨਾਂ ਕਿਉਂ ਸਿਫਤ ਕਰਦਾ ਤੇ ਬੱਚੀ ਰੇਟ ਵੱਧ ਕਰ ਲੂਗਾ। ਰੇਟ ਉਹਨਾਂ ਕੀ ਕਰਾਵਾਂਗੇ ਵੀ ਨਫਾ ਆ ਜੇ ਦੋ ਰੁਪਈਏ ਤੇ ਤੁਹਾਨੂੰ ਜਾਇਜ਼ ਮੱਝ ਦਵਾ ਦਈਏ। ਤੇ ਸੱਜਣੋ, ਇੱਕ ਵਿਖਾਵਾਂਗੇ ਤੁਹਾਨੂੰ ਬੂਰੀ ਨੀਲੀ ਦੇ ਨਾਲ ਆਹ ਝੋਟੀ, ਇਹ ਵੀ ਸੂਈ ਸਵਾਈ ਆ, ਕਿੰਨਾ ਦੁੱਧ ਬਾਦ ਆ ਇਹਦਾ ਲੇਖਾ ਜੋਖਾ ਪੁੱਛ ਲਾਂਗੇ, ਕੀ ਹਿਸਾਬ ਕਿਤਾਬ ਰਹੂਗਾ। ਤੇ ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ, ਆਪਣੀ ਹਰ ਵੀਡੀਓ 'ਚ ਰਿਕੁਐਸਟ ਬੇਨਤੀ ਹੁੰਦੀ ਆ। ਜੁੜਿਓ ਐਂਡ ਤੱਕ। ਆਜੋ ਲਈਏ ਡਿਟੇਲ ਬੂਰੀ ਨੀਲੀ ਤੋਂ। ਬੱਚੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ,
ਵਧੀਆ ਵਧੀਆ, ਚੜ੍ਹਦੀ ਕਲਾ ਬਾਈ ਜੀ, ਬਿਲਕੁਲ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹੋਰ ਦੱਸ, ਘਰ ਪਰਿਵਾਰ ਦੱਸ ਤੇਰਾ ਪਹਿਲਾਂ ਕਿੱਦਾਂ?
ਮੇਰਾ ਮੇਰਾ ਸ਼ੁਕਰ ਆ ਦਾਤੇ ਦਾ, ਮਾਲਕ ਤੰਦਰੁਸਤੀ ਸਭ ਤੋਂ ਵੱਡੀ ਆ ਹਨਾ, ਬਾਕੀ ਦਾ ਕੰਮ ਚੱਲੀ ਜਾਣੇ ਆ।
ਸ਼ੁਕਰ ਹੀ ਚਾਹੀਦਾ ਬਾਈ ਜੀ, ਤੰਦਰੁਸਤ ਰੱਖ ਬਸ ਬਾਬੇ ਨਾਨਕ ਦੀ ਕਿਰਪਾ, ਬਸ ਬਾਬੇ ਨਾਨਕ ਦੀ ਕਿਰਪਾ ਚਾਹੀਦੀ ਬਸ ਬਸ ਸਾਰਾ ਕੁਝ ਤੰਦਰੁਸਤ ਬਾਈ, ਵਿੱਚੇ ਵਿੱਚੇ ਬਿਲਕੁਲ ਬਾਈ ਬਿ- ਬਿਲਕੁਲ ਬਿਲਕੁਲ
ਜੇ ਘਰੇ ਤੰਦਰੁਸਤੀ ਆ ਤਾਂ ਸਭ ਕੁਝ ਹੀ ਆ, ਵਿੱਚ ਹੀ ਆ ਜਾਂਦਾ ਹਨਾ। ਜਦੋਂ ਕੋਈ ਇੱਕ ਅੱਧਾ ਜੀ ਬਿਮਾਰ ਹੁੰਦਾ ਨਾ ਤੇ ਉਦੋਂ ਫਿਰ ਸਾਰੇ ਭਾਂਡੇ ਮੂਧੇ ਮਾਰ ਜਾਂਦਾ ਹਨਾ। ਤੇ ਮਹਾਰਾਜ ਤੰਦਰੁਸਤੀ ਮੰਗਿਆ ਕਰੀਏ ਹਨਾ, ਵੀ ਮਹਾਰਾਜ ਤੰਦਰੁਸਤੀ ਰੱਖੀ।
ਮਾਰ ਦਿੰਦਾ ਮਾਰ ਦਿੰਦਾ, ਬਸ ਤੰਦਰੁਸਤ ਰੱਖੀ ਬਸ ਬਸ, ਬਿਲਕੁਲ ਬਿਲਕੁਲ।
ਤੇ ਐਡਰੈਸ ਆਪਣਾ,
ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਆਪਣਾ ਮੁੱਦਕੀ ਤੋਂ ਅੱਠ ਕਿਲੋਮੀਟਰ ਪੈਂਦਾ ਮਿਰਜੇਕੀ।
ਨੰਬਰ
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ।
ਤੇ ਇੱਕ ਨੀਲੀ ਦੀ ਆਪਾਂ ਝੋਟ ਕੱਲ ਪਰਸੋਂ ਇੱਕ ਪਾਈ ਸੀ ਹਨਾ, ਮੈਂ ਕੱਟੀ ਵਾਲੀ, ਤੇ ਕਿੰਨੇ ਕੁ ਟਾਈਮ ਚ ਵਗ ਗਈ?
ਹਾਂਜੀ, ਬਸ ਥੋੜੇ ਟਾਈਮ ਤੱਕ ਵਹਿ ਗਈ ਸੀ ਬਾਈ ਜੀ।
ਫੋਨ ਬਹੁਤ ਆਇਆ ਉਹਦਾ।
ਹਾਂਜੀ, ਉਹ ਆਪਣੇ ਮੁੱਦਕੀ ਦੇ ਲੈ ਗਏ ਬਾਈ ਹੁਣੀ।
ਅੱਛਾ, ਠੀਕ ਹੈ ਠੀਕ ਹੈ ਠੀਕ,
ਹਾਂ, ਗਵਾਂਢ ਬੰਦੇ ਲੈ ਗਏ। ਕੱਲੀਆਂ ਧਾਰਾਂ ਵੀ ਨਹੀਂ ਮਾਰੀਆਂ ਬਾਈ ਉਹਨਾਂ ਨੇ। ਘਰੇ ਜਾ ਕੇ ਆਪਾਂ ਰਾਤ ਨੂੰ ਉਹਨਾਂ ਨੂੰ ਫੋਨ ਲਾਇਆ, ਉਹ ਕਹਿੰਦੇ ਪਹਿਲੀ ਵਾਰ ਦੇਖਿਆ ਬਾਈ ਸਾਨੂੰ ਤੋਂ ਫੋਨ ਲਾਇਆ ਮਖਰ ਯਾਰ, ਕਹਿੰਦੇ ਬਹੁਤ ਜ਼ਿਆਦਾ ਸੀਲ ਨਿਕਲੀ, ਕਿੰਨਾ ਦੁੱਧ ਕਿਹਾ ਉਨਾ ਹੀ ਨਿਕਲਿਆ ਜਾ ਕੇ ਵੀ।
ਹਾਂ ਠੀਕ ਆ ਠੀਕ ਆ। ਵੀ ਚੱਲ ਉਹਨਾਂ ਦੇ ਰੂਹ ਨੂੰ ਸਕੂਨ ਮਿਲਿਆ ਵੀ ਪੈਸੇ ਲਾਏ ਆ।
ਮੈਂ ਪੂਰਾ ਵੱਧ ਹੀ ਮਿਲ ਗਿਆ, ਮਿਲ ਗਿਆ, ਪੈਸੇ ਲਾਏ ਆ ਬਾਈ ਯਾਰ।
ਤੇ ਅੱਜ ਫਿਰ ਬੂਰੀ ਕੱਢ ਲਿਆਇਆ ਕਿਤੋਂ?
ਅੱਜ ਬੂਰੀ ਕੱਢ ਲੈਂਦੀ ਬਾਈ ਆਪਾਂ,
ਕਿਆ ਬਾਤ ਆ, ਬੂਰੀ ਵੀ ਤੇ ਨੀਲੀ ਵੀ।
ਨੀਲੀ ਵੀ, ਬੂਰੀ ਨੀਲੀ ਰਾਵੀ ਦੀ।
ਏਰੀਏ ਕਿਹੜੇ ਦੀ ਆ?
ਇਹ ਮੁਕਤਸਰ ਏਰੀਏ ਦੀ ਆ, ਬਟਨ ਵਾਲੀ ਆ ਝੋਟੀ।
ਮੁਕਤਸਰ ਏਰੀਏ ਦੀ ਬਟਨਾਂ ਵਾਲੀ ਤੇ ਨੀਲੀ ਦੀ।
ਬਟਨਾਂ ਵਾਲੀ ਨੀਲੀ ਦੀ।
ਸੂਆ ਕਿਹੜਾ ਸੂਈ ਦੱਸਿਆ?
ਬਈ ਮਾਲਕ ਦਾ ਦੂਜਾ ਹੀ ਦੱਸ ਰਿਹਾ ਤੇ ਮੈਂ ਤੀਜਾ ਸਮਝ ਕੇ ਲਈ ਆ ਯਾਰ।
ਮਾਲਕਾਂ ਨੇ ਦੂਜਾ ਦੱਸਿਆ, ਆਪਾਂ ਤੀਜਾ ਸੁਣ ਕੇ ਲਈ ਆ, ਹਨਾ?
ਹਾਂ, ਤੀਜਾ ਲਈ ਆ ਬਈ ਯਾਰ, ਹਨਾ।
ਓਕੇ ਰਿਪੋਰਟ, ਹਨਾ? ਤੇ ਸੂਈ ਕਦੋਂ ਆ, ਕੱਟੀ ਨੂੰ ਜਨਮ ਦਿੱਤਾ?
ਹਾਂ, ਤੀ ਕੱਲ ਦਿੱਤਾ ਬਈ ਅੱਠ ਵਜੇ ਨੇ, ਸਾਢੇ ਅੱਠ।
ਕੱਲ ਅੱਠ ਵਜੇ ਸੂਈ ਆ, ਕੱਟੀ ਨੂੰ ਜਨਮ ਦੇਤਾ।
ਹਾਂ ਹਾਂ,
ਤੇ ਬੋਲੇ ਬੂਲੇ ਦਾ ਹੁਣ ਕੀ ਆਈਡੀਆ ਲਾਵੇ ਕੋਈ,
ਕੋਈ ਦੋ ਚਾਰ ਕਿਲੋ ਲਾ ਲੇ ਮਸਾਂ।
ਹਨਾ?
ਹਾਂ, ਥੋੜਾ ਜਿਹਾ ਬੋਲਾ ਬਾਈ ਐਵੇਂ ਕਰੀਏ ਹਨਾ, ਬਾ ਪੰਜ ਕਿਲੋ ਲਾ ਲੇ ਚੱਲ।
ਹਾਂ, ਪੰਜ ਛੇ ਕਿਲੋ ਹੋਊਗਾ, ਹਨਾ?
ਹਾਂ, ਇਹ ਆਈਡੀ ਮਾਈ ਦਾ ਹੈਗਾ ਹੀ ਬੋਲਾ ਤਾਂ।
ਇਹਨਾਂ ਦਾ ਹੋਊਗਾ, ਇਹ ਵੱਡੀ ਮੈਂ ਆ, ਹਨਾ?
ਹਾਂ ਬਿਲਕੁਲ,
ਤੇ ਸੂਆ ਤੀਜਾ, ਜੇਰ ਜੂ ਰੋਕੇ ਪੈ ਗਈ ਨਾ,
ਜਮਾ ਓਕੇ ਓਕੇ ਵੱਡੇ ਵੀਰੇ ਯਾਰ।
ਹਨਾ?
ਹਾਂ, ਜੇਰ ਜੋਰ ਯਾਰ
ਤੇ ਬਾਕੀ ਲੇਵੇ ਭਾਂਡੇ ਦੀ ਚੰਗੀ ਆ ਝੋਟੀ।
ਬਹੁਤ ਚੰਗੀ, ਚਵਾ ਬਹੁਤ ਸੋਹਣਾ ਲੱਗਿਆ ਬਾਈ ਯਾਰ, ਜਮਾ ਓਕੇ ਆ, ਸੌ ਦੇ ਵਿੱਚੋਂ ਸੌ ਆ।
ਠੀਕ ਆ, ਚੋਣ ਸੌ ਦੀ ਸੌ ਆ। ਠੀਕ ਆ, ਤੇ ਤੋਰ ਕਰਾਈਏ ਚੈੱਕ।
ਠੀਕ ਆ ਬਈ, ਲੈ ਵੀਰੇ ਕਰਾ ਦੇਣੇ ਬਾਕੀ। ਲੈ ਵੇਲਾ ਬਹੁਤ ਅੱਛੀ ਲਾ ਮੱਝ ਯਾਰ,
ਠੀਕ ਆ, ਨਹੀਂ ਸੀਲ ਸੂਲ ਓਕੇ ਆ, ਹਨਾ?
ਜਮਾ ਬਾਈ ਓਕੇ ਆ।
ਲਓ ਵੀ ਸੱਜਣੋ, ਤੋਰ ਕਰ ਲਓ ਚੈੱਕ। ਵੱਡੇ ਕੱਦ ਕਾਠ ਦੀ ਆ ਤੇ ਵੱਡੇ ਢਾਂਚੇ ਦੀ ਮੈਂ, ਕੋਈ ਨਿੱਕੀ ਨਾ ਮੰਨ ਲਿਓ। ਇੱਥੋਂ ਉਹ ਮੈਂ ਦੇ ਬਰਾਬਰ ਖੜੀ ਵੇਖ ਲਓ। ਲੇਵਾ ਭਾਂਡਾ ਥਣ ਵੀ ਕੀ ਕਹਿਣੇ ਲੱਗੇ ਆ। ਬਾਕੀ ਮਾੜੀ ਜੀ ਲੰਮੀ ਨਾ ਤੋਰ ਗਈ ਯਾਰ।
ਲੰਮੀ ਆ ਫਿਰ ਖੜ ਜਾ, ਮੈਂ ਹੁਣ ਮੋੜਦਾ, ਤੂੰ ਇੱਥੇ ਆ ਜੀ।
ਹਾਂ ਹਾਂ ਠੀਕ ਆ, ਮੋੜ। ਲਓ ਸੱਜਣੋ।
ਲੈ ਆ ਜਾ, ਲੈ
ਹਾਂ ਨਹੀਂ ਸਿਆਣੀ ਆ, ਜਿੱਧਰ ਮਰਜ਼ੀ ਲੈ ਜਾ।
ਕਿੱਧਰ ਮਰਜੀ ਘੁਮਾ ਲਾ ਯਾਰ, ਇੰਨੇ ਥਾਂ।
ਠੀਕ ਆ,
ਠੀਕ ਆ ਬਈ।
ਹਾਂ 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 ਓਕੇ ਆ। ਵੇਖੋ ਸੱਜਣੋ, ਤੇ ਬਚੀ ਇਹਨੇ ਮਗਰਲੇ ਸੂਏ ਦੁੱਧ ਕਿੰਨਾ ਕਿਹਦੇ ਮਾਲਕਾਂ ਨੇ ਦੱਸਤਾ?
ਮਾਲਕ ਕਹਿੰਦੇ ਯਾਰ ਚੌਦਾਂ ਲੀਟਰ ਚੋਂਦੇ ਰਹੇ ਅਸੀਂ ਯਾਰ ਡੰਗ ਦਾ।
ਸੱਤ ਲੀਟਰ ਡੰਗ ਦਾ, ਤੇ ਦਿੱਤਾ ਵੀ ਉਹ ਵੱਡੀ ਆ,
ਹਾਂ, ਦਿੱਤਾ ਹੋਊਗਾ ਬਈ ਪੱਕਾ ਯਾਰ।
ਹਨਾ?
ਹਾਂ ਬਿਲਕੁਲ ਬਿਲਕੁਲ, ਇਹਨਾਂ ਦੇ ਦਿੱਤਾ ਹੀ ਆ।
ਨਹੀਂ ਠੀਕ ਆ ਸੱਜਣੋ।
ਬੱਚੇ ਬੁੱਚੇ ਤੇ ਜਮਾ ਸਹਿਮਤ ਆ ਬਈ, ਓਕੇ ਆ ਜਮਾ,
ਹਾਂ, ਕੱਟੀ ਕੁੱਟੀ ਤੇ ਜਮਾਂ ਸਹਿਮਤ, ਓਕੇ ਰਿਪੋਰਟ ਆ।
ਸਹਿਮਤ ਆ, ਸਹਿਮਤ ਆ, ਸੌ ਦੇ ਵਿੱਚੋਂ ਸੌ।
ਚੋਣ ਸੌ ਦੀ ਸੌ। ਕਿਆ ਕਰਦੀ ਉਧਰ ਨੂੰ ਮਾੜੀ ਜੀ।
ਹਾਂ
ਸੱਜਣੋ, ਟੌਪ ਦਾ ਨਗੀਨਾ ਮੈਂ ਵਿਖਾਈ ਆ ਤੁਹਾਨੂੰ। ਵੇਖੋ ਲਾਲੀ ਵਾਲਾ ਬਟਨਾਂ ਵਾਲਾ ਲੇਵਾ ਜਿਹੜਾ ਬੱਚੀ ਨੇ ਦੱਸਿਆ, ਮੈਂ ਨੇੜਿਓਂ ਵਿਖਾ ਦਿਆਂ ਤੁਹਾਨੂੰ ਫੇਰ।
ਬਿਲਕੁਲ ਬਿਲਕੁਲ, ਬਟਨ ਦੋ ਲੱਗੇ ਬਾਈ।
ਆਹ ਵੇਖੋ।
ਹਾਂ ਵੇ
ਹਾਂ ਹਾਂ ਨਹੀਂ ਠੀਕ ਆ ਜੱਟਾ, ਓਕੇ ਆ।
ਠੀਕ ਆ।
ਤੇ ਕੱਟੀ ਦਾ ਨਾੜੂਆ ਨਾਲ ਆ।
ਹਾਂ, ਨਾਲ ਆ ਬਈ, ਗਿੱਲੀ ਆ ਜਮਾ, ਦੇਖ ਲਾ ਲੈ, ਆ ਦੇਖ ਲਾ ਹਜੇ।
ਹਾਂ ਠੀਕ ਆ, ਹਜੇ ਤੈ ਪੁੜਿਆਂ ਤੋਂ ਵੀ ਪਤਾ ਲੱਗਦਾ ਆਵੇ ਪੁੜੇ ਸਿੱਟੇ ਹੋਏ ਹਜੇ।
ਨਹੀਂ ਨਹੀਂ ਯਾਰ, ਨਾ ਨਾ ਨਾ, ਤੈਂ ਹੀ ਨਹੀਂ ਮੱਝ ਖੁੱਲੀ ਮੱਝ ਸਿੱਟੇ ਹੋਏ ਨਾ। ਹਾਂ ਬਸ ਹਜੇ ਪੱਠੇ ਪੁੱਠੇ ਵੀ ਆਪਣੇ ਚੱਕੇ ਨਹੀਂ, ਘੱਟ ਹੀ ਚੱਕਿਆ।
ਸਹੀ ਹੈ, ਸਹੀ। ਹਾਂ, ਬੱਚਾ ਬਹੁਤ ਸੋਹਣਾ ਦੇਗੀ।
ਹਾਂ, ਬੱਚਾ ਬਹੁਤ ਸੁੰਦਰ ਆ ਬਈ।
ਤੇ ਰੇਟ ਇਹਦਾ ਕੀ ਕਰੀਏ ਹੁਣ? ਇਹਨਾਂ ਨੇ ਕਹਿਣਾ ਸਿਫਤਾਂ ਹੀ ਕਰੀ ਜਾਂਦੇ ਆ। ਰੇਟ ਨਹੀਂ ਡੇਢ ਨਾ ਕਰੀਏ, ਜਾਇਜ਼ ਕਰ ਲਈਏ,
ਡੇਢ ਕਰ ਲਗੇ? ਹਾਂ ਚੱਲ ਇੱਕ ਚਾਲੀ ਕਰ ਲਗੇ,
ਪਿਆਰ ਮੁਹੱਬਤ।
ਅਠੱਤੀ ਦੀ ਦੇ ਦਾਂਗੇ ਯਾਰ ਆਪਾਂ। ਲੈ ਹੋਰ ਦੱਸ।
ਇੱਕ ਲੱਖ ਤੇ ਅਠੱਤੀ ਹਜ਼ਾਰ ਦੀ, ਉਹਦੇ ਚੋਂ
ਹਾਂ, ਕੋਈ ਮਾਣ ਤਾਨ ਕਰ ਦਾਂਗੇ ਵੱਡੇ ਵੀਰ ਤੇਰੇ ਕਰਕੇ, ਉਹ ਵੀ ਤੇਰੀ ਵੀਡੀਓ ਦੇਖ ਕੇ ਆਊਗਾ, ਮਾਰ ਦਾਂਗੇ ਹਜ਼ਾਰ ਲੈਸ।
ਹਾਂ ਅੱਛਾ, ਤਾਂ ਵੀ ਫਿਰ ਵੀ ਕਿੰਨੇ ਦੀ ਦੇ ਦਈਏ ਜਮਾ ਕਾਂਟਾ ਵਾਂਟਾ?
ਹਾਂ ਹਾਂ, ਹੈਂ ਪੈਂਤੀ ਦੀ ਦੇ ਦਈਏ?
ਵੇਖ ਲਾ ਤੂੰ ਵੇਖ।
ਬਸ ਪੈਂਤੀ ਦੀ ਦੇ ਦਾਂਗੇ ਲੈ ਫਿਰ ਹੁਣ ਆਪਾਂ।
ਅੱਛਾ, ਇੱਕ ਲੱਖ ਪੈਂਤੀ ਹਜ਼ਾਰ ਦੀ।
ਜਮਾਂ ਜੈਸ ਬਸ ਇਦੋਂ ਵੀਰ। ਹਾਂ, ਬਸ ਘਟਾਉਣ ਚ ਨਾ ਕਰੇ ਹੁਣ ਵੀਰ ਇਹ ਤੋਂ ਬਾਅਦ ਕੋਈ।
ਠੀਕ ਆ।
ਹਾਂ,
ਬਾਕੀ ਲੇਵੇ ਭਾਂਡੇ ਦੀ ਬਹੁਤ ਚੰਗੀ ਹੈ ਨਾ, ਪੱਕੇ ਲੇਵੇ ਦੀ ਆ, ਦੁੱਧ ਕੱਢੂਗੀ।
ਬਹੁਤ ਜ਼ਿਆਦਾ ਚੰਗੀ ਹੈ ਬਾਈ, ਕੱਢੂਗੀ ਗਰੰਟੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਬਾ ਹੁਣ ਤਾਂ ਹਨਾ।
ਹਾਂ ਬਸ ਬਸ ਹੁਣ ਨਾ ਕੋਈ ਕਰੇ ਵੀਰੇ, ਘਟਾ ਲਏ ਪੈਸੇ ਯਾਰ, ਪੈਸੇ ਲਾ ਕੇ ਆਏ ਹੁਣ ਬਸ।
ਹਾਂ, ਗਾਂਹ ਵੀ ਪੈਸੇ ਲਾ ਕੇ ਹੀ ਆਈ ਆ ਯਾਰ, ਝੋਟੀ ਚੰਗੀ ਆ।
ਇਹਦੇ ਵਿੱਚ ਤਾਂ ਕੋਈ ਮਾਨਤਾ ਨਹੀਂ ਕੀਤਾ ਵਾ, ਨਫਾ ਆਪਾਂ ਜਾਇਜ਼ ਹੀ ਲੈ ਕੇ ਦੇਣੇ ਬਸ ਉਹ।
ਠੀਕ ਆ।
ਹਾਂ,
ਤੇ ਇਹਦਾ ਕੀ ਹਿਸਾਬ ਆ, ਕਿਹੜਾ ਸੂਆ?
ਇਹ ਮੰਨ ਕੇ ਦੂਜਾ ਹੀ ਸੂਈ ਆ ਬਾਈ ਹਜੇ।
ਦੂਜਾ ਸੂਆ।
ਹਾਂ, ਤੇ ਸੱਤ ਕੇ ਕਿਲੋ ਅੱਠ ਕਿਲੋ ਮੰਨ ਕੇ ਬੋਲੇ ਵਾਂਗੂ ਹੀ ਹਜੇ ਬਾਹਰ ਨਿਕਲੀ ਹਜੇ ਬੋਲ।
ਠੀਕ ਆ, ਠੀਕ ਆ। ਸੱਤ ਅੱਠ ਕਿਲੋ ਬੋਲਾ।
ਹਾਂ, ਕੋਈ ਸੱਤ ਅੱਠ ਦਿਨ ਹੀ ਹੋਏ ਸੂਈ ਨੂੰ।
ਮਗਰ ਕੱਟਾ ਕੇ ਕੱਟੀ?
ਕੱਟੀ ਕੱਟੀ ਕੱਟੀ।
ਕੱਟੀ ਇਹਦੇ ਮਗਰ ਵੀ, ਦੋਨਾਂ ਮਗਰ ਹੀ ਕੱਟੀਆਂ।
ਹਾਂ, ਕੱਟੀਆਂ ਕੱਟੀਆਂ ਦੋਵੇਂ।
ਕਰਾ ਦੇ ਤੋਰ ਚੱਕ।
ਲੈ ਬਾਜੀ।
ਸੂਆ ਦੂਜਾ ਸੂਈ ਆ ਸੱਜਣੋ, ਤੇ ਮਗਰ ਕੱਟੀ ਆ।
ਹਾਂ,
ਹਫਤੇ ਦੇ ਅੰਦਰ ਅੰਦਰ ਹੀ ਸੂਈ ਆ।
ਬਸ ਬਸ ਹਫਤੇ ਦੇ ਹਫਤੇ ਦੇ ਹਫਤੇ ਦੇ
ਲੈ ਵੇਖੋ, ਕੱਦ ਕਾਠ ਚੰਗਾ ਝੋਟੀ ਦਾ,
ਚੋਟੀ ਦਾ ਬਸ।
ਚੋਣ ਚੰਗਾ ਨਾ,
ਬਹੁਤ ਵਧੀਆ ਚੋਣ ਲੱਗਿਆ ਬਾਈ, ਬਹੁਤ ਵਧੀਆ।
ਹਾਂ ਥਣ ਚੰਗਾ ਹਨਾ।
ਬਸ ਬਹੁਤ ਵਧੀਆ ਥਾਂ ਤੇ।
ਆਹ ਕੱਟੀ ਇਹਦੀ ਜਿਹੜੀ ਬੈਠੀ।
ਹਾਂ, ਬੈਠੀ ਹੈ ਬਾਈ ਕਾਲੀ।
ਓਕੇ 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 ਸੱਜਣੋ ਕਰੋ ਚੈੱਕ।
ਹਾਂ
ਇਹ ਆਹ ਵੇਖੋ, ਲੇਵੇ ਚ ਨੀਲੀ ਰਾਵੀ ਵਾਂਗੂ ਡੱਬ ਵੀ ਆ, ਥੋੜੀ ਜਿਹੀ ਧੱਕ ਗਾਂਹ ਨੂੰ ਆ, ਤੇ ਬਾਕੀ ਓਕੇ ਰਿਪੋਰਟ ਆ ਹਨਾ।
ਹਾਂ, ਤੱਕ ਗਾਂਹ ਆ। ਹਾਂ, ਓਕੇ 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 ਜਮਾ ਬਈ।
ਆਹ ਵੇਖੋ,
ਹਾਂ,
ਪਸਮਾ ਕੇ ਬੜੀ ਸੋਹਣੀ ਚਵਾਈ ਬਣ ਜਾਂਦੀ ਉਹ।
ਪੂਰੀ ਪੂਰੀ ਜਵਾਬ ਬਹੁਤ ਸੋਹਣੀ ਬਣ ਗਈ।
ਰੇਟ ਇਹਦਾ
ਇੱਕ ਪੰਦਰਾਂ ਕਰ ਲਈਏ?
ਕਰਦੇ ਪਿਆਰ ਮੁਹੱਬਤ, ਅਗਲਿਆਂ ਨੇ ਕਹਿਣਾ ਉਹ ਤਾਂ ਇੱਕ ਪੈਂਤੀ ਦੀ ਮੂਰਤ ਵਰਗੀ ਕਹਿਤੀ, ਮੈਂ ਨੀਲੀ ਪੂਰੀ।
ਚੱਲ ਦਸ ਦੀ ਕਰ ਦਾਂਗੇ ਬਸ।
ਇੱਕ ਲੱਖ ਤੇ ਦਸ ਹਜ਼ਾਰ ਦੀ, ਮਗਰ ਕੱਟੀ, ਕੱਟੀ ਵੀ ਠਾਈ ਮਾੜੀ ਜੀ।
ਹਾਂ, ਕੱਟੀ ਮਗਰ। ਹਾਂ, ਹਜੇ ਉਹਦਾ ਵੀ ਨਾੜ ਬਾਬਾ ਦਾ ਨਾਲ ਹੀ ਹੋਊਗਾ ਸ਼ਾਇਦ, ਨਾਲ ਹੀ ਹੋ ਸਕਦਾ ਸ਼ੱਕ
ਅੱਛਾ ਠੀਕ ਆ,
ਨਹੀਂ। ਟੁੱਟ ਗਿਆ ਵੀਰੇ, ਬਸ ਇੱਕ ਅੱਧਾ ਦਿਨ ਦਾ ਟੁੱਟ ਗਿਆ।
ਠੀਕ ਆ, ਠੀਕ ਆ। ਕੱਟੀ ਆ ਸੱਜਣੋ ਇਸ ਮੈਂਹ ਦੀ, ਵੇਖੋ ਜਿਹੜੀ ਤੁਹਾਨੂੰ ਦੋ ਨੰਬਰ ਤੇ ਚਲਾ ਕੇ ਵਿਖਾਤੀ ਝੋਟੀ।
ਹਾਂ ਬਿਲਕੁਲ।
ਇਹ ਐਨੀਮਲ ਇਸ ਵੇਲੇ ਸੱਜਣੋ ਵਿਕਰੀ ਵਾਲੇ ਪਿੰਡ ਮਿਰਜੇ ਕੇ ਤੇ ਜ਼ਿਲ੍ਹੇ ਫਿਰੋਜ਼ਪੁਰ ਦਾ ਨਗਰ ਆ ਇਹ। ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਆ ਜਾਂਦਾ, ਇੱਥੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਆ। ਕਰਕੇ ਤਸੱਲੀ ਕਰਿਓ ਖਰੀਦਦਾਰੀ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ।